ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਜਾਂ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨੰਬਰਾਂ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ 97802 05213। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ, ਜ਼ਿਲ੍ਹਾ ਦੋਸਤੋ ਮੋਗਾ ਰਹਿ ਜਾਂਦਾ। ਅੱਜ ਦੀ ਵੀਡੀਓ ਵਿੱਚ ਬਾਈ ਕੋਲ 4-5 ਨਗ ਵਿਕਾਊ ਆ, ਗਰਮੀ ਦੇ ਤੋਹਫੇ ਵੀ ਆ, ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਗਰਮੀ ਗਰਮੀ ਦੁੱਧ ਪੀਣ ਨੂੰ ਚੰਗੇ ਦੁੱਧ ਵਾਲੇ ਜਾਨਵਰ। ਜ਼ਿਆਦਾ ਗੱਲਾਂ ਬਾਤਾਂ ਆਪਾਂ ਬਾਈ ਨਾਲ ਕਰ ਲੈਂਦੇ ਹਾਂ। ਆ ਜੀ ਬਾਈ, ਜਿਹੜਾ ਸੰਗਤਪੁਰਾ ਦੋਸਤੋ ਬਾਘੇ ਪੁਰਾਣੇ ਤੋਂ ਭਗਤਾ ਰੋਡ ਤੇ ਰਹਿੰਦਾ। ਆ ਜੀ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦੀ ਬਾਈ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦੀ ਵੀਰੇ।
9872416597।
ਇੱਕ ਵਾਰੀ ਹੋਰ ਬੋਲ ਦੀ।
9872416597।
ਠੀਕ ਆ ਬਾਈ, ਅੱਜ ਆਪਾਂ ਸ਼ੁਰੂ ਕਰ ਲਈਏ ਬਈ ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ, ਇੱਧਰ ਵੱਡੀ ਵੈੜ ਤੋਂ ਹੀ। ਵੀ ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਸੂੰਦੀ ਹੈ,
ਹਾਂਜੀ, ਇਹ ਵੀਰੇ ਓਰੀਜਨਲ ਤੀਜਾ ਸੂਆ ਸੂੰਦੀ ਆ,
ਕਿੰਨੇ ਕੁ ਦਿਨ ਲੈ ਜੂਗੀ?
ਦਿਨ ਦੇ ਬਸ 5-4 ਹੀ ਆ ਬਾਕੀ।
5-4 ਦਿਨ ਲੈਂਦੀ ਹੈ।
ਹਾਂਜੀ,
ਠੀਕ ਆ, ਤੇ ਪਿਛਲੇ ਸੂਏ ਬਈ ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ ਹੈਗਾ?
ਇਹਦਾ ਬਈ 26 ਲੀਟਰ ਦਾ ਰਿਕਾਰਡ ਰਿਹਾ ਪਿਛਲੇ ਸੂਏ।
ਅੱਛਾ, 26 ਲੀਟਰ ਦਾ ਰਿਹਾ। ਠੀਕ ਆ, ਤੋਰ ਲਈ ਮਾੜਾ ਕੱਢ ਲਈ। ਦੋਸਤੋ ਦੇਖ ਸਕਦੇ ਕੱਦ ਕਾਠ ਪੂਰਾ ਵੱਡਾ ਹੀ ਆ, ਤੀਜਾ ਸੂਆ ਸੂੰਦੀ ਆ, ਛੋਟਾ ਕੱਦ ਕਾਠ ਨਹੀਂਗਾ। ਬਾਈ ਦੇ ਕੱਦ ਕਾਠ ਤੋਂ ਵੀ ਤੁਹਾਨੂੰ ਅੰਦਾਜ਼ਾ ਹੋ ਗਿਆ ਨਾ, ਵੱਡੀ ਵੈੜ ਆ।
ਫਾਰਮ ਵਾਲੀ ਆ ਬਾਈ, ਪੂਰੀ ਵੱਡੀ ਬੈੜ। ਆ ਪੁੱਤ
ਠੀਕ ਆ, ਸਹੀ ਆ, ਕੱਢ ਦੀ ਬਾਹਰ। ਬਾਕੀ ਹਵਾਨਾ ਵੀ ਚੰਗਾ ਤਿਆਰ ਕੀਤਾ, ਉਹ ਵੀ ਤੁਹਾਨੂੰ ਦਿਖਾਉਂਦੇ। ਕੱਦ ਕਾਠ ਦਾ ਅੰਦਾਜ਼ਾ ਤੁਸੀਂ ਲਾ ਹੀ ਲੈਣਾ ਹੈਗਾ, ਕੋਈ ਛੋਟਾ ਕੱਦ ਨਹੀਂ ਮਿਲਣਾ। ਤੋਰਾ ਤੁਹਾਨੂੰ ਦਿਖਾਉਂਦੇ ਆ ਵੀ ਹਵਾਨਾ ਇਹਦਾ ਪੱਟਾਂ 'ਚ ਫਸਾ ਹੋਇਆ, ਉਸ ਹਿਸਾਬ ਨਾਲ ਹਵਾਨਾ ਲੈ ਕੇ ਤੁਰਦੀ ਆ। ਥਣ ਹਵਾਨਾ ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਂਦੇ, ਬਲੈਕ ਕਲਰ 'ਚ ਪੈਂਦੀ ਆ, ਪੂਰੀ ਜਾਤ ਕੁਆਲਿਟੀ 'ਚ। ਇੱਥੇ ਰੋਕ ਲਈ ਬਈ, ਮਾੜਾ ਦਿਖਾ ਦੇ।
ਦਿਖਾ ਦੇ ਬਾਈ।
ਥਣਾਂ ਦੇ ਸਾਈਜ਼ ਚੈੱਕ ਕਰ ਲਓ। ਠੰਡੀ ਸੀਲ ਆ ਬਈ।
ਬਹੁਤ ਠੰਡੀ ਆ ਬਾਈ, ਆਈਂ ਬਹਿ ਜਾ ਪਾਉਂਦੀ, ਦੋਨੇ ਪਾਸੇ ਬਹਿ ਕੇ ਚੋਲੀ ਪਾਉਂਦੀ ਆਈਂ।
ਤੇ ਚਵਾਈ ਚੂਈ ਦੀ ਕਿਵੇਂ ਦੱਸੀ ਆ? ਅੱਛਾ
ਬਹੁਤ ਠੰਡੀ ਆ, ਜਿਵੇਂ ਮਰਜ਼ੀ ਹੱਥ ਵਜੇ ਲੈ।
ਠੀਕ ਹੈ, ਸਹੀ ਹੈ। ਦੋਸਤੋ ਥਣਾਂ ਦੇ ਸਾਈਜ਼ ਵੀ ਸੋਹਣੇ, ਹਵਾਨਾ ਤੁਸੀਂ ਦੇਖ ਸਕਦੇ ਹੋ ਉੱਪਰ ਤੋਂ ਲੈ ਕੇ ਥੱਲੇ ਨੂੰ ਆਉਂਦਾ ਹੈਗਾ।
ਇੱਧਰ ਦੀ ਮਾਰਦੀ ਆ, ਥਾਂ ਦਿਖਾ ਦੇ ਬਹਿ ਕੇ, ਡਰਦੀ ਡੁਰਦੀ ਨਹੀਂ ਕਰਮ ਆਈ ਜਾਵਾਂ, ਸੀਲ ਸਾਊ ਬਹੁਤ।
ਇੱਧਰ ਦੀ ਵੀ ਦਿਖਾ ਦਿੰਦੇ ਕੋਈ ਗੱਲ। ਲਓ ਜੀ ਚੈੱਕ ਕਰ ਲਓ, ਚਾਰੇ ਥਣਾਂ ਦੇ ਸਾਈਜ਼ ਇੱਕੋ ਜਿਹੇ, ਹੱਥੀਂ ਚਵਾਈ ਵਾਲੇ। ਬਾਕੀ ਹਵਾਨੇ ਤੇ ਤੁਹਾਨੂੰ ਨਾੜਾਂ ਵੀ ਦੱਸ ਦੇਵਾਂਗਾ ਕੈਮਰੇ ਵਿੱਚ ਦੀ।
ਨਾੜਾਂ ਨੂੜਾਂ ਦੇਖ ਥਾਂ ਦੇ
ਬਾਕੀ ਆ ਕੇ ਵੀ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਪੂਰਾ ਵੱਡਾ ਹੀ ਆ, ਬੋਡੀ ਢਾਂਚਾ ਇਹਦਾ ਪੂਰਾ ਸੋਹਣਾ ਹੈਗਾ। ਜੇ ਆਪਾਂ ਵੇਲ ਦੀ ਗੱਲ ਕਰ ਲਈਏ, ਵੇਲ ਵੀ ਬਹੁਤ ਲੰਬੀ ਆ। ਬਾਕੀ ਫਿਕਸ ਹਵਾਨੇ ਦੀ ਆ, ਚੰਗੇ ਦੁੱਧ ਵਾਲੀ। ਉਮੀਦ ਆ ਵੀ ਚੰਗਾ ਦੁੱਧ ਇਹਨੂੰ ਪਾਉਣਾ ਚਾਹੀਦਾ। ਬਾਕੀ ਹਵਾਨਾ ਵੀ ਇਹਦਾ ਦੱਸਦਾ ਵੀ ਇੰਨਾ ਕੁ ਦੁੱਧ ਤਾਂ ਇਹਦਾ ਕਿਤੇ ਨਹੀਂ ਗਿਆ। ਬਾਕੀ ਦੁੱਧ ਤੁਹਾਡੀ ਸੇਵਾ ਤੇ ਹੀ ਡਿਪੈਂਡ ਕਰਦਾ। ਜੇ ਆਪਾਂ ਗੱਲਾਂ ਬਾਤਾਂ ਕਰ ਲਈਏ, ਕੋਈ ਕਮੀ ਨਹੀਂ ਮਿਲਣੀ ਵੈੜ 'ਚ ਤੁਹਾਨੂੰ। ਚੰਗੀ ਸੰਭੀ ਹੋਈ ਚੰਗੀ ਵੈੜ ਆ। ਚੰਗੇ ਪਸ਼ੂਆਂ ਦਾ ਸ਼ੌਕੀਨ ਬਾਈ ਨਾਲ ਸੰਪਰਕ ਕਰ ਸਕਦਾ। ਇਹਦੇ ਮੁੱਲ ਦੀ ਗੱਲਬਾਤ ਆਪਾਂ ਫਿਰ ਬਈ, ਮੁੱਲ ਫਿਰ ਇਹਦਾ ਕੀ ਕਰਨਾ ਗਾ?
ਮੁੱਲ ਵੀਰ ਫੋਨ ਤੇ ਹੀ ਕਰਾਂਗੇ।
ਅੱਛਾ, ਫੋਨ ਤੇ ਕਰਾਂਗੇ।
ਹਾਂਜੀ,
ਠੀਕ ਆ ਦੋਸਤੋ, ਮੁੱਲ ਬਾਈ ਨੇ ਫੋਨ ਤੇ ਕਰਨਾ ਗਾ।
ਕੁਆਲਿਟੀ ਚੈੱਕ ਕਰ ਲਓ, ਫੇਸ ਕੁਆਲਿਟੀ, ਬਾਕੀ ਚਮਕ ਵੀ ਪੂਰੀ ਆ ਪਿੰਡੇ ਤੇ, ਵੇਲ ਵੂਲ ਵੀ ਪੂਰੀ ਵੱਡੀ ਆ। ਅੱਗੇ ਚੱਲਦੇ ਆਂ ਬਈ 2 ਨੰਬਰ ਬਾਰੇ। 2 ਨੰਬਰ ਦੀ ਡਿਟੇਲ ਕੀ ਇਹਦੀ ਗੱਲਬਾਤ ਆ?
ਇਹ ਵੀਰੇ ਓਰੀਜਨਲ ਦੂਜਾ ਸੂਆ ਸੂੰਦੀ ਆ, ਮੂੰਹੋਂ ਛਿੱਗੀ ਆ।
ਦੂਜਾ ਸੂਆ ਸੂ, ਅੱਛਾ ਛਿੱਗੀ ਆ।
ਹਾਂਜੀ।
ਕਿੰਨੇ ਕੁ ਦਿਨ ਲੈ ਜੂਗੀ?
ਇਹਦੇ ਬਾਈ 5 ਦਿਨ ਬਾਕੀ ਇਹਦੇ, 5-6 ਦਿਨ।
ਅੱਛਾ, 5 ਤੇ ਬਾਕੀ ਆ। ਤੇ ਸਿੰਗ ਜ਼ਰੂਰ ਹੈਗਾ, ਸਿੰਗਾਂ ਦੀ ਕੋਈ ਦਿੱਕਤ ਤਾਂ ਨਹੀਂ ਗੀ?
ਹਾਂਜੀ। ਸਿੰਗਾਂ ਦਾ ਬਾਈ ਨਾ ਹੀ ਆ, ਇੰਨੀ ਸੀਲ ਸਾਊ ਕੋਈ ਵੈੜ ਨਹੀਂ ਹੋਣੀ, ਪਰ ਜਵਾਕ ਖੁੱਲੀ ਫਿਰ ਸਿਰ ਤਾਂ ਹਿਲਾਉਂਦ ਵੀ ਨਹੀਂ, ਇੰਨੀ ਠੰਡੀ ਆ ਵੈੜ।
ਅੱਛਾ ਅੱਛਾ, ਠੰਡੀ ਸੀਲ ਆ ਫੁੱਲ।
ਹਾਂ, ਠੰਡੀ ਦਾ ਬਰਫ ਵਰਗੀ ਆ। ਵੇਖੀ ਮਾੜਾ ਜਿਹਾ ਮਾਰਦੇ ਕੈਮਰਾ, ਥਣਾਂ ਦੂਹਰਾ ਥਣ ਲੱਗਿਆ ਮਈਆਂ ਵਾਲਾ, ਬਹਿ ਕੇ ਦਿਖਾ ਦੇ।
ਲਓ ਜੀ, ਚੈੱਕ ਕਰ ਲਓ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਥਣ ਤੁਹਾਡੇ ਸਾਹਮਣੇ ਗੁਲਾਬੀ ਥਣ। ਉਹ ਠੰਡੀ ਸੀਲ ਆ, ਸਿੰਗਾਂ ਦੀ ਕੋਈ ਦਿੱਕਤ?
ਆ ਜਾ ਪੁੱਤ। ਬਾਹਲੀ ਠੰਡੀ ਆ ਵੀਰੇ, ਜਿੰਨੀ ਕਹ ਲਓ ਠੰਡੀ।
ਤੇ ਊਂ ਧਾਰ ਧੂਰ ਵੀ ਪੋਲੀ ਆ?
ਧਾਰ ਪੋਲੀ। ਸਿੰਗਲ ਦਾ ਪਸ਼ੂ ਤਾਂ ਬਾਕੀ ਉਦਾਂ ਹੀ ਤੰਦਰੁਸਤ ਰਹਿੰਦਾ ਹੁੰਦਾ।
ਠੀਕ ਆ, ਸਹੀ ਆ, ਸਹੀ ਆ। ਦੋਸਤੋ ਸਿੰਗ ਜ਼ਰੂਰ ਹੈਗੇ ਆ ਪਰ ਸਿੰਗਾਂ ਦੀ ਦਿੱਕਤ ਨਹੀਂ, ਬਾਈਆਂ ਦਾ ਬੇਫਿਕਰ ਹੋ ਕੇ ਆ ਜਾਓ ਵੀ ਠੰਡੀ ਸੀਲ ਫੁੱਲ ਆ। ਕਈ ਵੀਰ ਕਰਦੇ ਆ ਵੀ ਸਿੰਗਾਂ ਕਰਕੇ ਪਰਹੇਜ ਹੋ ਜਾਂਦਾ, ਪਰ ਸਿੰਗਾਂ ਦੀ ਕੋਈ ਤੁਹਾਨੂੰ ਦਿੱਕਤ ਨਹੀਂ ਮਿਲਣੀ।
ਜੇ ਬਾਈ ਮਾਰਨਾ ਤਾਂ ਘੋਨੀ ਨੇ ਵੀ ਢਾਹ ਲੈਣਾ, ਇਹ ਤਾਂ ਵਹਿਮ ਹੁੰਦਾ।
ਥਣ ਹਵਾਨਾ ਤੁਹਾਨੂੰ ਦਿਖਾ ਹੂੰ, ਸਹੀ ਹੈ ਬਈ।
ਸੀਲ ਜਿੰਨੀ ਕਹ ਲਓ ਉਹਨੂੰ ਹੀ ਆ।
ਚੰਗੇ ਕੱਦ ਕਾਠ ਵਾਲੀ ਆ। ਹਵਾਨਾ ਤੁਹਾਨੂੰ ਦੇ ਦੇਣਾ, ਹਵਾਨੇ ਦਾ ਰੁੱਖ ਤੁਹਾਨੂੰ ਦਿਖਾ ਦਿੰਦੇ ਕੈਮਰੇ ਤੁਹਾਨੂੰ। ਬਾਕੀ ਤੋਰ ਕੇ ਤੁਹਾਨੂੰ ਆਪਾਂ ਦਿਖਾਤੀ ਆ, ਹਵਾਨੇ ਦੀ ਜੱਜਮੈਂਟ ਕਰ ਲਓ, ਉਸ ਹਿਸਾਬ ਨਾਲ ਵੀ ਕੱਚੀ ਆ। ਲਓ ਜੀ, ਇਹਦਾ ਮੁੱਲ ਵੀ ਬਈ ਫਿਰ ਫੋਨ ਤੇ ਹੀ ਕਰਨਾ ਹੈਗਾ।
ਸਾਰੇ ਮਾਲ ਦਾ ਵੀਰੇ ਫੋਨ ਤੇ ਹੀ ਹੋਊਗਾ।
ਠੀਕ ਆ, ਸਹੀ ਆ,
ਬਾਕੀ ਥਣ ਲੇਵੇ ਦੀ ਬਹੁਤ ਸਾਫ ਆ ਵੱਛੀ, ਦੁੱਧ ਪਿਆਊਗੀ ਬਾਈ ਮੈਂ ਵਰਗਾ।
ਠੀਕ।
ਇਹਨੇ 22-23 ਲੀਟਰ ਚਵਾਇਆ ਵੀਰੇ ਪਹਿਲੇ ਸੂਏ।
ਅੱਛਾ, 22 23 ਪਿਛਲੇ ਸੂਏ ਚ ਆਇਆ।
ਹਾਂ, ਪੂਰੀ ਤਸੱਲੀ ਨਾਲ ਵਹਿੜ ਆਈ ਆ, ਪੂਰੇ ਸਾਂਭ ਵਾਲੇ ਘਰੋਂ ਆਈ ਆ।
ਠੀਕ ਆ,
ਇੱਕ ਤੇ ਇੰਨਾ ਹੀ ਕਹਿ ਕੇ ਦਵਾਂਗੇ, ਥੋੜਾ ਗਰਮੀ ਦਾ ਮੌਸਮ ਆ, 22-23 ਕਿਲੋ ਖੁੱਲਾ ਆਰਾਮ ਨਾਲ ਹੁਣ ਚਵਾ ਦੂ।
ਸਹੀ ਹੈ। ਦੋਸਤੋ ਗਰਮੀ ਦਾ ਮੌਸਮ ਆ, ਬਾਕੀ ਕ੍ਰੋਸਿੰਗ ਚ ਪੈਂਦੀ ਹੈ, ਗਰਮੀ ਰਹਿਤ 22-23 ਕਿਲੋ ਬਾਈ ਕਹਿੰਦਾ ਵੀ ਚਵਾ ਦੂਗੀ, ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਕਰਦਾ। ਕੱਦ ਕਾਠ ਦੋਨਾਂ ਦੇ ਵੱਡੇ ਆ। ਅੱਗੇ ਚੱਲਦੇ ਆ ਬਾਈ 3 ਨੰਬਰ, 3 ਨੰਬਰ ਬਾਰੇ ਸ਼ੁਰੂ ਕਰ ਲੈਂਦੇ ਹਾਂ ਗੱਲਬਾਤ।
ਬਹਿ ਕੇ ਮਾਰਦੇ ਕੈਮਰੇ।
ਲਓ ਜੀ,
ਸਾਹੀਵਾਲ ਆ ਗਈ ਵੀਰੇ, ਦੂਜਾ ਸੂਆ ਵੱਛੀ ਸੂੰਦੀ ਆ।
ਅੱਛਾ ਸਾਹੀਵਾਲ ਆ ਗਈ, ਠੀਕ ਆ, ਸਹੀ ਆ। ਤੇ ਇਹ ਦੂਜਾ ਸੂਆ ਸੂੰਦੀ, ਕਿੰਨੇ ਦਿਨ ਲੈ ਜੂ ਬਈ ਇਹ?
ਇਹਦਾ ਬਾਈ ਇੱਕ ਹਫ਼ਤਾ ਬਾਕੀ ਦੱਸਿਆ ਮਾਲਕਾਂ ਨੇ।
ਤੇ ਪਿਛਲੇ ਸੂਏ ਦਾ ਦੁੱਧ ਕੀ ਦੱਸਿਆ ਮਾਲਕਾਂ ਨੇ?
ਇਹ 14-15 ਲੀਟਰ ਦੱਸਿਆ ਬਾਈ, ਕਹਿੰਦੇ ਚੋਇਆ ਇਹਨਾਂ।
ਅੱਛਾ, 14-15।
ਹਾਂ, 4 ਵਜੇ ਬੈਠ ਦੂਰੀ ਹੈ ਬੈਠ, ਸਮੀ ਪਲੀ ਜਾਣ ਵਾਲੀ ਹੈ ਕਰਮ ਵਾਲੀ।
ਠੀਕ ਆ, ਸਹੀ ਹੈ। ਤੋਰ ਦੀ ਵੀ ਕੱਢ ਲਈ ਬਾਹਰ।
ਸੀਲ ਸਾਊ ਬਹੁਤ ਆ,
ਸਹੀ ਆ। ਦੋਸਤੋ ਸਾਹੀਵਾਲ ਗਰਮੀ ਦਾ ਤੋਹਫਾ, ਗਰਮੀਆਂ 'ਚ ਸਾਹੀਵਾਲ ਦੀ ਡਿਮਾਂਡ ਰਹਿੰਦੀ ਹੈ। ਪਿਛਲੇ ਸੂਏ ਦੁੱਧ ਦੱਸਦਾ ਬਾਈ 14-15 ਕਿਲੋ ਪਾਇਆ ਹੈਗਾ। ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਹਵਾਨਾ ਤੁਹਾਨੂੰ ਦੱਸਦਾ ਹੀ ਹੋਣਾ ਵੀ ਇੰਨੇ ਕੁ ਦੁੱਧ ਵਾਲਾ ਰੁੱਖ ਦੱਸਦਾ ਹੀ ਆ। ਬਾਕੀ ਸਮੀ ਚੰਗੀ ਆ, ਸੰਭਾਈ ਚੰਗੀ ਆ। ਸਾਹੀਵਾਲ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਹੈਗਾ। ਫੇਸ ਕੁਆਲਿਟੀ ਵੀ ਤੁਹਾਨੂੰ ਦਿਖਾ ਦਿੰਦੇ ਆ।
ਐਂ ਬਣ ਕੇ ਸੂੰਦੀ ਆ ਬਾਈ, ਬਹੁਤ ਝੋਲ ਕੱਢਦੀ ਕਰਮ ਵਾਲੀ। ਆ ਜਾ ਪੁੱਤ।
ਸਹੀ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੋਰ ਲਏ ਆਪਾਂ ਬੰਨ੍ਹ ਦਿੰਦੇ ਆ, ਉੱਥੇ ਬੰਨ੍ਹ ਕੇ ਦਿਖਾ ਦਿੰਦੇ ਆ। ਦੂਜਾ ਸੂਆ ਸੂੰਦੀ ਆ, ਹਫ਼ਤੇ ਵਾਂਗੂ ਕੱਚੀ ਆ, ਉਸ ਹਿਸਾਬ ਨਾਲ ਹਵਾਨੇ ਦੀ ਜੱਜਮੈਂਟ ਕਰਿਓ, ਕਿਉਂਕਿ ਹਫ਼ਤੇ ਨੂੰ ਇਹਨੇ ਵਲ ਢਿੱਲਾਂ ਸਾਰੀਆਂ ਕੱਢ ਲੈਣੀਆਂ। ਉਹ ਬਾਈ ਸੀਲ ਸਾਊ ਹੈ ਵੀ ਪੂਰੀ ਠੰਡੀ ਸੀਲ ਆ ਜਾਣੀ ਕਿ।
ਬਾਈ ਆਪਾਂ ਨਾ ਤਾਂ ਮੰਡੀ ਜਾਣਾ ਤਾਂ ਹੱਥ ਫੇਰ ਕੇ ਲਿਆ ਪਸ਼ੂ, ਸੀਲ ਦਾ ਜਿੰਨੀ ਗੱਲ ਲੈ ਇਹ ਥੋੜਾ ਕਰਦੀ ਬਿਨਾਂ ਨਿਆਣੇ ਤੋਂ ਪਾਸ ਕੀਤੀ ਆ।
ਠੀਕ ਆ,
ਬਾਕੀ ਆਈ ਆਪਣੇ ਖਾਸ ਮਿੱਤਰ ਤੋਂ ਆ ਬਾਈ, ਸੀਲ ਸਾਊ ਬਹੁਤ ਆ, ਢਿੱਲਾਂ ਢੁੱਲਾਂ ਸਾਰੀਆਂ ਕੱਢ ਕੇ ਸੂਣਾ ਲੈ।
ਸਹੀ ਹੈ। ਨੋ ਅੱਗੇ ਚੱਲਦੇ ਆਂ ਬਈ 4 ਨੰਬਰ ਬਾਰੇ ਬਈ, ਇਹਦੀ ਕੀ ਡਿਟੇਲ ਹੈ ਜਿਹੜੀ ਆਪਾਂ ਸਾਹਮਣੇ ਦੇਖ ਰਹੇ ਹਾਂ ਬਈ 4 ਨੰਬਰ?
ਇਹ ਵੀਰੇ ਓਰੀਜਨਲ ਦੂਜਾ ਸੂਆ ਸੂੰਦੀ ਆ।
ਕਿੰਨੇ ਕੁ ਦਿਨ ਲੈ ਜੂਗੀ ਬਈ?
ਇਹਦੇ ਵੀਰੇ 10 ਦਿਨ ਬਾਕੀ ਦੱਸਿਆ ਮਾਲਕਾਂ ਨੇ।
ਅੱਛਾ, ਜਾਂ 10 ਦਿਨ ਦੱਸਿਆ।
ਹਾਂ,
ਠੀਕ ਹੈ, ਇਹ ਪੂਰੀ ਜਾਤ ਕੁਆਲਿਟੀ ਚ ਆਉਂਦੀ ਹੈ ਨਾ।
ਇਹਦਾ ਬਾਈ ਬਹੁਤ ਵੱਡੀ ਵੈੜ ਆ, ਇਹਨੇ 23 ਕਿਲੋ 22-23 ਕਿਲੋ ਖੁੱਲਾ ਦੁੱਧ ਪਰ ਉਹਨੇ ਵੈੜ ਨੇ ਪਹਿਲੇ ਸੂਏ ਚ ਆਇਆ।
ਠੀਕ ਆ, ਸਹੀ ਹੈ।
ਇਹਦਾ ਵੱਡੇ ਢਾਂਚੇ ਦੀ ਵੈੜ ਆ, ਫਾਰਮ ਵਾਲੀ,
ਦੋਸਤੋ ਓਰੀਜਨਲ ਦੂਜਾ ਸੂਆ ਸੁੰਦੀ ਆ, ਪ੍ਰਿੰਟ ਵੀ ਬਹੁਤ ਚੰਗਾ ਹੈਗਾ। ਰੰਗ ਰੂਪ ਦੀ ਗੱਲ ਕਰੀਏ ਬਿਊਟੀ ਪੱਖ ਤੋਂ ਤੇ ਕੱਦ ਕਾਠ ਤੋਂ, ਪਿਛਲੇ ਸੂਏ ਬਾਈ ਦੱਸਦਾ ਵੀ 22-23 ਕਿਲੋ ਦੁੱਧ ਨੇ ਦਿੱਤਾ ਹੈਗਾ। 10 ਦਿਨ ਬਾਕੀ ਆ, ਉਸ ਹਿਸਾਬ ਨਾਲ ਹਵਾਨੇ ਦੀ ਤੁਸੀਂ ਜੱਜਮੈਂਟ ਕਰਨੀ ਆ ਵੀ ਕਿਉਂਕਿ 10 ਦਿਨਾਂ ਦੀ ਕੱਚੀ ਆ। ਬਾਕੀ ਵਾਲ ਢਿੱਲਾ ਤੁਹਾਨੂੰ ਦਿਖਦੀਆਂ ਹੋਣਗੀਆਂ, ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਸਾਫ ਸੁਥਰੀ ਬਹੁਤ ਆ ਵੀਰੇ, ਬਸ ਕੱਲੀ ਕੱਚੀ ਕੱਚੀ ਆ।
ਵਜਨ ਪੂਰਾ ਸਹੀ ਹੈ। ਫੇਸ ਕੁਆਲਿਟੀ ਵੀ ਚੈੱਕ ਕਰ ਲਓ ਕਿਉਂਕਿ ਇਹ ਥੋੜੀ ਬਰੀਡ ਜ਼ਿਆਦਾ ਕੁਆਲਿਟੀ ਚ ਆ HF।
ਮਤਲਬ
ਬਾਕੀ ਮਿਲਕ ਵੇਨ ਵੀ ਤੁਹਾਨੂੰ ਚੰਗੀ ਦਿਖਦੀ ਨੇ, ਹਵਾਨੇ ਤੇ ਨਾੜਾਂ ਵੀ ਦਿਖਦੇ ਹੋਣਗੇ। ਹਵਾਨੇ ਦੀ ਜੱਜਮੈਂਟ ਕੱਚੀ ਦੇ ਹਿਸਾਬ ਨਾਲ ਕਰਨੀ ਆ ਦੋਸਤੋ ਤੁਸੀਂ। ਬਾਕੀ ਵਜਨ ਦੇ ਪੱਖ ਤੋਂ ਗੱਲ ਕਰੀਏ ਤਾਂ ਵਜਨ ਤਾਂ ਤੁਹਾਨੂੰ ਦਿਸਦਾ ਹੀ ਹੋਣਾਗਾ, ਬਾਈ ਦੇ ਕੱਦ ਕਾਠ ਤੋਂ ਹੀ ਅੰਦਾਜ਼ਾ ਲਾ ਲਓ ਵੀ ਚੰਗੀ ਵਜਨ ਜਾਣ ਚ। ਉਹ ਬਈ ਸੀਲ ਸਾਊ ਇਹ ਵੀ ਪੂਰੀ ਹਾਂਜੀ
ਕੱਦ ਫੁੱਟ ਬਾਈ ਬਹੁਤ ਠੰਡੀ ਆ ਬਾਈ, ਜਿੰਨੀ ਗਲਾ ਉਹਨੂੰ ਹੀ ਆ।
ਸਹੀ ਹੈ। ਕੈਮਰਾ ਕਲੋਜ਼ ਕਰਕੇ ਦਿਖਾ ਦਿੰਦੇ ਆ ਦੋਸਤੋ, ਚੈੱਕ ਕਰ ਲਓ। ਅੱਗੇ ਤੋਂ ਵੀ ਦਿਖਾ ਦਿੰਦੇ ਆਪਾਂ ਥਣਾਂ ਦਾ ਸਾਈਜ਼।
ਰਬੜ ਵਾਂਗੂ ਵਾਧਾ ਲੇਵਾ ਤਾਂ ਢਿੱਲਾਂ ਢੁੱਲਾਂ ਬਹੁਤ ਪਾਈਆਂ ਲੈ।
ਸਹੀ, ਅੱਗੇ ਤੋਂ ਵੀ ਦਿਖਾ ਦੇਂਗੇ ਥਣਾਂ ਦਾ ਸਾਈਜ਼, ਚੈੱਕ ਕਰ ਲਓ ਦੋਸਤੋ। ਲਓ ਜੀ, ਬਾਕੀ ਬਿਊਟੀ ਦੇ ਪੱਖ ਤੋਂ ਵੀ ਤੁਹਾਨੂੰ ਕੋਈ ਕਮੀ ਨਹੀਂ ਮਿਲਣੀ ਗੀ, ਜਾਤ ਕੁਆਲਿਟੀ ਤੋਂ ਵੀ ਚੰਗੀ ਹੈ। ਤੇ ਇਹਦਾ ਮੁੱਲ ਵੀ ਫਿਰ ਫੋਨ ਤੇ ਹੀ ਰਹਿਣ ਵਾਲਾ।
ਸਾਰੇ ਮਾਲ ਦਾ ਵੀਰੇ ਫੋਨ ਤੇ, ਕਿਉਂਕਿ ਨਾ ਵਪਾਰੀ ਭਰਾ ਨਾਲ ਜੁੜੇ ਆ ਨਾ, ਫਿਰ ਪਸ਼ੂ ਦਾ ਪੜਦਾ ਕਹਿੰਦੇ ਚੱਕਿਆ ਜਾਂਦਾ ਵੀ ਫੋਨ ਤੇ ਹੀ ਸਹੀ ਰਹੂਗਾ।
ਠੀਕ ਹੈ, ਠੀਕ ਹੈ, ਸਹੀ ਹੈ, ਸਹੀ ਹੈ। ਦੋਸਤੋ ਮੁੱਲ ਬਾਈ ਨੇ ਫੋਨ ਤੇ ਇਸ ਕਰਕੇ ਕੀਤੇ ਕਿਉਂਕਿ ਕਈ ਵਪਾਰੀ ਬਾਈ ਵੀ ਲੈ ਜਾਂਦੇ ਆ ਬਾਈ ਤੋਂ। ਅੱਗੇ ਗੱਲਬਾਤ ਕਰਦੇ ਆ ਬਈ 5 ਨੰਬਰ ਵੈੜ ਇਹਦੀ।
ਬਾਕੀ ਯਾਰ ਪਾਸਿਆਂ ਤੋਂ ਵੀਰ ਕੋਈ ਵੀ ਆਉਣਾ ਹਨਾ, ਪਾਸੋਂ ਰੇਟ ਦਾ ਪਤਾ ਕਰਕੇ ਜੀ ਆਪਾਂ 5000 ਰਲੀ ਵੜ ਦੇਵਾਂਗੇ।
ਠੀਕ ਆ, ਸਹੀ ਹੈ। ਇਹਦੀ ਕੀ ਡਿਟੇਲ ਆ ਬਈ,
ਇਹ ਵੀਰੇ ਓਰੀਜਨਲ ਦੂਜਾ ਸੂਆ ਹੀ ਇਸ ਹੁੰਦੀ ਹੈ।
ਕਿੰਨੇ ਦਿਨ ਲੈ ਜੂਗੀ?
ਇਹ 10 ਦਿਨ ਬਾਕੀ ਦੱਸਿਆ ਮਾਲਕਾਂ ਨੇ।
10 ਦਿਨ ਦੱਸੋ।
ਹਾਂਜੀ,
ਤੇ ਕਿੰਨਾ ਕੁ ਦੁੱਧ ਚਵਾਇਆ ਨੇ ਪਿਛਲੇ ਸੂਏ?
ਇਹਨੇ 24 ਲੀਟਰ ਪਾਇਆ ਬਾਈ।
24 ਲੀਟਰ ਪਾਇਆ। ਠੀਕ ਹੈ, ਕੱਢ ਦੇ।
ਹਾਂ, ਬਹੁਤ ਵੱਡੀ ਵੈੜ ਆ, ਫਾਰਮ ਵਾਲੀ ਆ।
ਠੀਕ ਹੈ ਦੋਸਤੋ, HF ਚ ਪੈਂਦੀ ਆ, HF ਵੈੜ, ਵਜਨ ਵਜਨ ਪੂਰਾ।
HF cross ਆ ਵੀਰੇ, ਗਰਮੀ ਵਾਲਾ ਤੋਹਫਾ, ਭੋਰਾ ਨਹੀਂ ਗਰਮੀ ਮਾਰਨੀ, ਦੁੱਧ ਮੈਂ ਵਰਗਾ ਪਿਆਊਗੀ।
ਸਹੀ ਹੈ।
ਆ ਜਾ ਪੁੱਤ,
HF ਚ ਪੈਂਦੀ ਹੈ, HF cross. ਪਿਛਲੇ ਸੂਏ 22-23 ਲੀਟਰ ਦੁੱਧ ਨੇ ਖੁੱਲਾ ਦਿੱਤਾ ਹੈਗਾ। ਇਸ ਟਾਈਮ 10 ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਹਵਾਨੇ ਦੀ ਜੱਜਮੈਂਟ ਕਰਨੀ ਕਿਉਂਕਿ 10 ਦਿਨ ਬਾਕੀ ਆ। ਬਾਕੀ ਸਾਰੇ ਪਾਸੋਂ ਪਲੀ ਪਲੀ ਚੰਗੀ ਆ। ਥਣਾਂ ਦੇ ਸਾਈਜ਼ ਵੀ ਤੁਹਾਨੂੰ ਦਿਖਾ ਦਿੰਦੇ ਆ, ਤੋਰ ਕੇ ਦਿਖਾ ਦਈਏ। ਫੇਸ ਕੁਆਲਿਟੀ ਵੀ ਚੈੱਕ ਕਰ ਲਓ।
ਆ ਜਾ।
ਉਹ ਬਈ ਠੰਡੀ ਸੀ ਲੈ ਵੀ।
ਬਾਹਰ ਫਰ ਗਈ ਬਾਈ, ਇੱਥੇ ਹੀ ਬਾਣੀ ਬਹਿ ਜਾ, ਆਈ ਸੱਟ ਕੇ ਰੱਸਾ ਉੱਤੇ।
ਠੀਕ ਹੈ, ਸਹੀ ਹੈ। ਲਓ ਜੀ, ਬਾਈ ਨੇ ਤੁਹਾਨੂੰ ਹੱਥ ਲਾ ਕੇ ਵੀ ਦਿਖਾਤਾ ਵੀ ਠੰਡੀ ਸੀਲ ਪੂਰੀ ਹੈ, ਠੰਡੀ ਸੀਲ ਦਾ ਕੋਈ ਡਰ ਨਹੀਂ।
ਠੰਡੀ ਬਹੁਤ ਆ ਲੈ, ਜਿੰਨੀ ਕਲਾ ਉਹਨੂੰ ਠੰਡੀ ਐ, ਲੱਤ ਤਾਂ ਮਾਰਨ ਵਾਲਾ ਪਸ਼ੂ ਲਿਆਉਣਾ ਹੀ ਨਹੀਂ।
ਸਹੀ ਹੈ।
ਤੋਰ ਦੀ ਬਈ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਲੱਗੇ ਹੋਏ ਆ, ਹੱਥੀਂ ਚਵਾਈ ਵਾਲਾ ਥਣ ਹੈਗਾ। ਹਵਾਨਾ ਵੀ ਸੋਹਣਾ ਤਿਆਰ ਕਰਦੀ ਆ ਜੀ। ਬਾਕੀ ਕੱਦ ਕਾਠ ਚੰਗਾ, ਕੋਈ ਛੋਟੇ ਕੱਦ ਕਾਠ ਵਾਲੀ ਨਹੀਂ, ਵੱਡੀ ਵੈੜ ਆ ਫਾਰਮ ਵਾਲੀ, ਫੁੱਲ ਵਜਨ ਚ। ਮੁੱਲ ਇਹਦਾ ਵੀ ਦੋਸਤੋ ਬਾਈ ਨੇ ਫੋਨ ਤੇ ਹੀ ਕਰਨਾ, ਜਿਵੇਂ ਪਹਿਲਾਂ ਆਪਾਂ ਦੱਸ ਹੀ ਦਿੱਤਾ, ਮੁੱਲ ਸਾਰਿਆਂ ਦੇ ਫੋਨ ਤੇ ਹੋਣੇ। ਠੰਡੀ ਸੀ ਫੁੱਲ ਆ।
ਬਾਕੀ ਕੋਈ ਵੀ ਜੋੜਾ ਲਊਗਾ ਕੋਈ ਇਕੱਠਾ ਹਨਾ, ਦੋ ਤਿੰਨ ਨਾਲ ਇਕੱਠੇ ਲੈਂਦਾ, ਉਹਦਾ ਥੋੜਾ ਜ਼ਿਆਦਾ ਮਾਨ ਤਾਨ ਕਰ ਦਾਂਗੇ।
ਠੀਕ ਹੈ ਬਈ। ਠੀਕ ਹੈ, ਸਹੀ ਹੈ।
ਬਾਕੀ ਇੱਕ ਜਰਸੀ ਵੱਛੀ ਆਪਣੀ ਘਰ ਦੀ ਬਾਈ, ਬਹੁਤ ਚੰਗਾ ਦੀ ਮਦਰ ਦਾ ਰਿਕਾਰਡ ਆ, ਇਹ ਵੱਛੀ ਆਪਾਂ ਵੇਚ ਦਾਂਗੇ।
ਠੀਕ ਹੈ, ਜਰਸੀ ਬੱਚੀ। ਇਹ ਬਾਈ ਕਿੰਨੀ ਉਮਰ ਹੈ ਇਹਦੀ?
ਇਹ ਉਮਰ ਬਾਈ 10 11 ਮਹੀਨੇ ਦੀ ਆ, 8 ਪੁੱਤ।
ਜਾਣੀ ਕਿ ਖੀਰੀ ਆ ਫਿਰ।
ਦੁੱਧ ਦਾ ਬੱਚਾ ਹੀ ਆ ਬਾਈ ਹਜੇ ਤਾਂ। ਝੋਲੀ ਵੇਖ ਵੱਛੀ ਦੀ ਹੁਣੀ ਚੋ 25 26 ਲੀਟਰ ਸੀਗੀ ਮਾਂ ਦਾ ਰਿਕਾਰਡ ਦੁੱਧ ਦਾ, ਅਜੇ ਵੀ ਵੀਡੀਓ ਪਈ ਆ।
ਠੀਕ ਹੈ, ਸਹੀ ਹੈ। ਲਓ ਜੀ, ਚੈੱਕ ਕਰ ਲਓ।
ਬਾਹਲੀ ਚੰਗੀ ਗੁੱਦੀ ਆ ਵੱਛੀ ਦੀ। ਲੈ ਆ ਜਾ ਪੁੱਤ। ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ,
ਸਹੀ ਹੈ ਦੋਸਤੋ, ਚਾਰ ਹੀ ਥਣ, ਝੋਲੀ ਤੁਹਾਨੂੰ ਦਿਖਦੀ ਹੋਣੀ ਹੈ।
ਬਹੁਤ ਝੋਲੀ ਚੰਗੀ ਵੱਛੀ।
ਸਣਾ ਚ ਵਿੱਥੀ ਦੀ ਗੱਲ ਕਰ ਲਈਏ, ਵਿੱਥੀ ਵੀ।
25 26 ਲੀਟਰ ਚਵਾ ਕੇ ਸਹੀ ਦੀ ਮਾਂ ਦਾ ਰਿਕਾਰਡ ਦੁੱਧ, ਇੰਨਾ ਦੁੱਧ ਖਾਦੀ ਚੰਗਾ ਜੀ ਵਾਢਾ ਠਾਂ
ਠੀਕ, 25 26 ਲੀਟਰ ਮਾਨਵ
ਐ ਨਾ ਮਾਲ ਜ਼ਿਆਦਾ ਵੀ ਸਾਂਭਦਾ ਨਹੀਂ ਯਾਰ, ਬੱਛੀ ਵੇਚਣ ਵਾਲੀ ਤਾਂ ਹੈ ਨਹੀਂ ਕਿਸੇ ਮੁੱਲ ਵੀ।
8-10 ਮਹੀਨੇ ਉਮਰ ਆ। ਬਾਕੀ ਕੱਦ ਕਾਠ ਦਾ ਅੰਦਾਜ਼ਾ ਵੀ ਲਾ ਲਓ, ਫੇਸ ਕੁਆਲਿਟੀ ਵੀ ਚੈੱਕ ਕਰ ਲਓ, ਬਿਊਟੀ ਦੇ ਪੱਖ ਤੋਂ ਵੀ ਸੋਹਣੀ।
ਰੀਜਨਲ Punjab ਜਰਸੀ ਆ ਬਈ, ਜੰਪਲ ਘਰ ਦੀ ਆ।
ਠੀਕ ਹੈ, ਸਹੀ ਹੈ। ਅੱਜ ਦੀ ਵੀਡੀਓ ਵਿੱਚ ਫਿਰ ਆਪਣੇ ਕੋਲੇ 5-6 ਨਗ ਵਿਕਾਊ ਆ ਕਿ ਹੋਰ ਨਗ ਵੀ ਆ?
ਹਾਂਜੀ ਹਾਂਜੀ ਹਾਂਜੀ, ਪੰਜ ਗਾਵਾਂ ਤੇ ਇੱਕ ਬੱਛੀ, ਛੇ ਨਗ।
ਠੀਕ ਹੈ ਦੋਸਤੋ, ਅੱਜ ਦੀ ਵੀਡੀਓ ਵਿੱਚ ਬਾਈ ਕੋਲ 6 ਨਗ ਆ, 5 ਗਾਈਆਂ ਦਿਖਾਤੀਆਂ, ਇੱਕ ਤੁਹਾਨੂੰ ਵੱਛੀ ਦਿਖਾਤੀ। ਜਿਹੜਾ ਜਾਨਵਰ ਤੁਹਾਨੂੰ ਪਸੰਦ ਆਵੇ ਬਾਈ ਨਾਲ ਸੰਪਰਕ ਕਰ ਲਿਓ। ਗਰਮੀ ਦੇ ਤੋਹਫੇ ਵੀ ਆ, ਚੰਗੇ ਦੁੱਧ ਵਾਲੀਆਂ ਵੈੜਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ।